ਆਉਣ ਵਾਲੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਸਾਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਤਿਆਰੀਆਂ ਪੂਰੀਆਂ ਜੋਰਾਂ ਸ਼ੋਰਾਂ ਤੇ ਸ਼ੁਰੂ ਹੋ ਗਈਆਂ। ਹਲਕਾ ਫਤਿਹਗੜ੍ਹ ਸਾਹਿਬ ਦੇ ਲੋਕ ਸਭਾ ਸੀਟ ਦੇ ਸਬੰਧ ਵਿੱਚ ਭਾਜਪਾ ਪਾਰਟੀ ਵੱਲੋਂ ਇੱਕ ਮੀਟਿੰਗ ਸਮਰਾਲਾ ਵਿਖੇ ਰੱਖੀ, ਜਿਸ ਵਿੱਚ ਭਾਜਪਾ ਦੇ ਸੀਨੀਅਰ ਨੇਤਾ ਅਵਿਨਾਸ਼ ਰਾਏ ਖੰਨਾ ਮੁੱਖ ਤੌਰ ਤੇ ਪਹੁੰਚੇ ਅਤੇ ਮੀਟਿੰਗ ਵਿੱਚ ਪੁਲਿਸ, ਜ਼ਿਲ੍ਹਾ ਖੰਨਾ, ਭਾਜਪਾ ਪਾਰਟੀ ਵਰਕਰਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ। ਅਵਿਨਾਸ਼ ਰਾਏ ਖੰਨਾ ਨੇ ਕਿਹਾ ਕਿ ਚੋਣਾਂ ਨੂੰ ਲੈ ਕੇ ਪੂਰੇ ਦੇਸ਼ ਵਿੱਚ ਭਾਜਪਾ ਪਾਰਟੀ ਵੱਲੋਂ ਰਣਨੀਤੀ ਤਿਆਰ ਕੀਤੀ ਗਈ ਹੈ। ਪਿੰਡਾਂ ਤੇ ਬਲਾਕ ਦੇ ਵਿੱਚ ਵੀ ਪਾਰਟੀ ਦੇ ਵਰਕਰਾਂ ਨੂੰ ਲੋਕਾਂ ਵਿੱਚ ਭਾਜਪਾ ਦੀਆਂ ਨੀਤੀਆਂ ਤੋਂ ਜਾਣੂ ਕਰਵਾਉਣ ਬਾਰੇ ਲਗਾਤਾਰ ਮੀਟਿੰਗਾਂ ਕਰ ਰਹੇ ਹਾਂ। ਉਹਨਾਂ ਨੇ ਦੱਸਿਆ ਹੈ ਕਿ ਗਾਓਂ ਚਲੋ ਅਭਿਆਨ ਸ਼ੁਰੂ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਜਿਨ੍ਹਾਂ ਪਿੰਡਾਂ ਵਿੱਚ ਭਾਜਪਾ ਦੀ ਪਹੁੰਚ ਨਹੀਂ ਹੈ, ਉਹਨਾਂ ਪਿੰਡਾਂ ਨੂੰ ਸਾਰੇ ਸਰਪੰਚਾਂ ਤੇ ਪੰਚਾਂ ਨਾਲ ਮੀਟਿੰਗ ਕਰਕੇ ਭਾਜਪਾ ਦੀਆਂ ਨੀਤੀਆਂ ਬਾਰੇ ਦੱਸਿਆ ਜਾਏਗਾ।
ਦੇਖੋ, ਲੋਕ ਸਭਾ ਦੇ ਇਲੈਕਸ਼ਨ ਆਉਣ ਵਾਲੇ ਨੇ। ਮੈਂ ਜਿਹੜੀ ਫਤਿਹਗੜ੍ਹ ਸਾਹਿਬ ਲੋਕ ਸਭਾ ਦਾ ਪ੍ਰਭਾਰੀ ਹਾਂ, ਦੁਰਾਹਾ ਮੀਟਿੰਗ ਹੋਈ ਸੀ, ਉਸ ਤੋਂ ਤੈਅ ਹੋਇਆ ਸੀ ਕਿ ਅਸੀਂ ਸਭ ਲੋਕ ਕੰਸਟੀਚੁਐਂਸੀ ਵਾਈਜ਼ ਜਿਹੜੀਆਂ ਹੈ ਉਹ ਮੀਟਿੰਗਾਂ ਕਰਾਂਗੇ। ਤੋ ਅੱਜ ਤਿੰਨ ਕੰਸਟੀਚੁਐਂਸੀ ਦੀ ਮੀਟਿੰਗ ਨੂੰ ਇੱਥੇ ਰੱਖਿਆ ਗਿਆ। ਬੂਥ ਤੱਕ ਪਾਰਟੀ ਨੂੰ ਕਿਵੇਂ ਖੜਾ ਕਰਨਾ, ਪਿੰਡਾਂ ਤੱਕ ਪਾਰਟੀ ਨੂੰ ਕਿਵੇਂ ਲੈ ਕੇ ਜਾਣਾ, ਮੋਰਚੇ ਕਿਵੇਂ ਖੜੇ ਹੋਣੇ ਨੇ, ਉਹਦੀ ਸਥਿਤੀ ਨੂੰ ਅੱਜ ਐਨਾਲਿਸਿਸ ਕੀਤਾ ਗਿਆ ਔਰ ਲੋਕਾਂ ਨੇ, ਮੰਡਲ ਪ੍ਰਧਾਨਾਂ ਨੇ ਇਹ ਗੱਲ ਨੂੰ ਸੁਨਿਸ਼ਚਿਤ ਕੀਤਾ ਹੈ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜਿਹੜੀਆਂ ਕਮੀਆਂ ਹੈਗੀਆਂ ਉਹਨੂੰ ਅਸੀਂ ਪੂਰਾ ਕਰਕੇ ਬਹੁਤ ਜਲਦੀ ਮੀਟਿੰਗਾਂ ਵੀ ਤੈਅ ਹੋ ਗਈਆਂ ਕੁਝ ਮੰਡਲਾਂ ਦੀਆਂ। ਜਿਹੜੇ ਮੰਡਲ ਗਠਿਤ ਨੇ, ਸਾਡੇ ਅ, ਸਮਰਾਲਾ ਦੇ ਕੈਂਡੀਡੇਟ ਸਾਹਿਬ ਨੇ, ਇਹਨਾਂ ਨੇ ਅ, ਪੂਰਾ ਬੂਥ ਤੱਕ ਤਿਆਰ ਕੀਤਾ ਹੋਇਆ। ਉਹਦੀ ਮੀਟਿੰਗ ਵੀ ਜਿਹੜੀ ਹੈ, ਸਾਰੇ ਬੂਥ ਤੇ ਲੋਕ ਉਸ ਮੀਟਿੰਗ 'ਚ ਆਉਣਗੇ, ਉਹ ਵੀ ਤੈਅ ਅਸੀਂ ਕਰ ਲਿਆ। ਤੇ ਇੱਕ ਗਾਓਂ ਚਲੋ ਅਭਿਆਨ ਸਾਡਾ ਸ਼ੁਰੂ ਹੋਇਆ, ਪਿੰਡ ਪਿੰਡ ਜਾਣ ਦਾ ਅਭਿਆਨ ਵੀ ਅਸੀਂ ਸ਼ੁਰੂ ਕਰ ਰਹੇ ਹਾਂ। ਉਹਦੇ ਵਿੱਚ ਜਿਹੜੇ ਸਾਡੇ ਬਿਲਕੁਲ ਪਿੰਡ 'ਚ ਵੇਸ ਹੈ ਨਹੀਂ, ਉਸ ਪਿੰਡ 'ਚ ਪ੍ਰਾਇਓਰਟੀ ਦੇ ਕੇ ਸਾਡੇ ਲੀਡਰ ਉੱਥੇ ਜਾਣਗੇ ਔਰ ਉਸ ਪਿੰਡ ਦੇ ਵਿੱਚ ਬੂਥ ਨੂੰ ਖੜਾ ਕਰਨਗੇ ਔਰ ਵਾ- ਉੱਥੇ ਦੇ ਜਿੱਤੇ ਹਾਰੇ ਸਰਪੰਚ, ਪੰਚ, ਬਲਾਕ ਸੰਮਤੀ ਮੈਂਬਰ, ਜ਼ਿਲ੍ਹਾ ਪਰਿਸ਼ਦ ਮੈਂਬਰ, ਉਹਨਾਂ ਨੂੰ ਮਿਲਾਂਗੇ ਔਰ ਜਿਹੜੇ ਵੀ ਸਾਡੀ ਪਾਰਟੀ 'ਚ, ਕਿਉਂਕਿ ਬੜਾ ਉਤਸ਼ਾਹ ਲੋਕਾਂ 'ਚ ਸਾਡੀ ਪਾਰਟੀ 'ਚ ਆਉਣ ਲਈ ਔਰ ਜਿਹਨੂੰ ਵੀ ਅਸੀਂ ਕੰਟੈਕਟ ਕਰਦੇ ਹਾਂ ਉਹ ਪਾਰਟੀ 'ਚ ਆਉਣ ਨੂੰ ਤਿਆਰ ਹੈ। ਉਸ ਗੱਲ ਲਈ ਪੂਰੀ ਇਹ ਤਿਆਰੀ ਹੋਈ ਹੈ। ਲੋਕ ਸਭਾ ਫਤਿਹਗੜ੍ਹ ਸਾਹਿਬ ਅਸੀਂ ਪਹਿਲੀ ਵਾਰ ਲੜ ਰਹੇ ਹਾਂ ਭਾਰਤੀ ਜਨਤਾ ਪਾਰਟੀ ਆਪਣੇ ਬਲਬੂਤੇ ਤੇ। ਇਹ ਸੀਟ ਜਿੱਤਣ ਵਾਸਤੇ ਉਹਦੀ ਤਿਆਰੀ ਜਿਹੜੀ ਅਸੀਂ ਕਰ ਰਹੇ
ਲੋਕਾਂ 'ਚ ਚਰਚਾ ਚੱਲਦੀ ਹੈ ਕਿ ਆਪਣੇ ਅਕਾਲੀ ਦਲ ਦੇ ਨਾਲ ਗੱਠਜੋੜ ਹੋਏਗਾ?
ਹਾਂ। ਅੱਜ ਦੀ ਡੇਟ 'ਚ ਕੋਈ ਗਠਬੰਧਨ ਦੀ ਸੰਭਾਵਨਾ ਨਹੀਂ ਹੈ।
ਜਿਹੜਾ ਚੰਡੀਗੜ੍ਹ ਦੇ ਵਿੱਚ ਅਹ, ਤੁਹਾਨੂੰ ਸਪੋਰਟ ਕੀਤੀ ਗਈ ਇੱਕ ਕੈਂਡੀਡੇਟ ਵੱਲੋਂ, ਉਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਬੀਜੇਪੀ ਕੋ ਆਪਣਾ ਅ, ਦੁਆ ਸੀਗਾ, ਪੂਰਾ ਨੰਬਰ ਸੀਗੇ, ਅਸੀਂ ਉਹਦੇ ਨਾਲ ਜਿੱਤੇ, ਮੋਦੀ ਦੀ ਪਾਲਿਸੀ ਦੇ ਨਾਲ ਅਸੀਂ ਜਿੱਤੇ ਹਾਂ।
ਤੇ ਸਰ Punjabi.
ਔਰ ਇਹ ਇੰਡੀ ਗਠਬੰਧਨ ਜਿਹੜਾ ਹੈ, ਉਹਦੀ ਸਭ ਤੋਂ ਵੱਡੀ ਪਹਿਲੀ ਹਾਰ ਜਿਹੜੀ ਹੈ ਉਹ ਹੋਈ ਹੈ।
ਅੱਜ ਜੋ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਜੋ ਹੁਣ ਆਪਣੀਆਂ ਲੋਕ ਸਭਾ ਦੀਆਂ ਚੋਣਾਂ ਹੋਣ ਜਾ ਰਹੀਆਂ, ਉਹਦੇ ਸੰਬੰਧ 'ਚ ਅੱਜ ਆਪਣੇ ਸਮਰਾਲਾ ਵਿਧਾਨ ਸਭਾ, ਪਾਇਲ ਸਮਰ ਵਿਧਾਨ ਸਭਾ ਔਰ ਖੰਨਾ ਵਿਧਾਨ ਸਭਾ, ਤਿੰਨ ਵਿਧਾਨ ਸਭਾ ਦੀ ਬੈਠਕ ਵਿਸ਼ੇਸ਼ ਤੌਰ 'ਤੇ ਜੋ ਸਾਡੇ ਰਾਜਿਆ ਸਭਾ ਮੈਂਬਰ ਹੈ ਔਰ ਜੋ ਸਾਡੇ ਲੋਕ ਸਭਾ ਫਤਿਹਗੜ੍ਹ ਸਾਹਿਬ ਦੇ ਇੰਚਾਰਜ ਨੇ, ਪ੍ਰਭਾਰੀ ਨੇ ਸ਼੍ਰੀ ਅਵਿਨਾਸ਼ ਰਾਏ ਖੰਨਾ ਜੀ, ਉਹ ਵਿਸ਼ੇਸ਼ ਤੌਰ 'ਤੇ ਮੀਟਿੰਗ ਲੈਣ ਆਏ ਸੀ। ਅੱਜ ਬੂਥ ਲੈਵਲ ਤੋਂ ਲੈ ਕੇ ਜੋ ਸਾਡੇ ਸ਼ਕਤੀ ਕੇਂਦਰ ਹੈ ਔਰ ਜੋ ਮੰਡਲਾਂ ਦੀਆਂ ਟੀਮਾਂ, ਵੱਖ-ਵੱਖ ਮੰਡਲਾਂ ਦੀਆਂ, ਜਿਹੜੇ ਸਾਡੇ ਚੌਦਾਂ ਮੰਡਲ ਆਉਂਦੇ ਹੈ ਤਿੰਨ ਵਿਧਾਨ ਸਭਾ 'ਚ, ਤਾਂ ਉਹਨਾਂ ਦੇ ਮੰਡਲ ਅਧਿਅਕਸ਼ਾਂ ਨਾਲ ਵੀ ਮੀਟਿੰਗ ਹੋਈ ਹੈ। ਜੋ ਹੁਣ ਲੋਕ ਸਭਾ ਇਲੈਕਸ਼ਨ ਹੈ, ਉਹਨਾਂ ਦੀ ਤਿਆਰੀਆਂ ਲਈ ਨੀ ਬੂਥ ਲੈਵਲ ਤੱਕ, ਜਿਵੇਂ ਜੋ ਸਾਡੇ ਰਣਜੀਤ ਸਿੰਘ ਗਹਿਲੇਵਾਲੀਆ ਜੀ ਵਿਧਾਨ ਸਭਾ ਸਮਰਾਲਾ ਤੋਂ ਇੰਚ ਆਪਣੇ ਕੈਂਡੀਡੇਟ ਸੀਗੇ, ਇਹਨਾਂ ਨੇ ਸਾਨੂੰ ਡੇਟ ਨੋਟ ਕਰਾਤੀ। ਜਿਹੜੇ ਇਹਨਾਂ ਦੇ ਦੋ ਸੌ ਅਠਾਰਾਂ ਦੇ ਅਠਾਰਾਂ ਬੂਥ ਹੈ, ਉਹਦੀ ਬੂਥ ਵਾਈਜ਼ ਤੇਰਾਂ ਫਰਵਰੀ ਡੇਟ ਫਾਈਨਲ ਕੀਤੀ ਗਈ ਹੈ। ਹੋ ਸਕਦਾ ਹਾਈ ਕਮਾਂਡ ਦੇ ਜੇ ਇੱਕ ਦੋ ਦਿਨ ਅੱਗੇ ਪਿੱਛੇ ਮੀਟਿੰਗ ਹੋ ਸਕਦੀ ਹੈ, ਪਰ ਹੁਣ ਸਾਰਾ ਪਾਰਟੀ ਜੋ ਇਲੈਕਸ਼ਨ ਨੂੰ ਮੱਦੇਨਜ਼ਰ ਰੱਖਦੇ ਹੋਏ ਬੂਥ ਲੈਵਲ ਤੱਕ ਸਾਰੀ ਤਿਆਰੀ ਹੋਊਗੀ ਜੀ, ਔਰ ਜਿੰਨੀਆਂ ਵਿਧਾਨ ਸਭਾ 'ਚ ਜਿੰਨੇ ਬੂਥ ਆਉਂਦੇ ਹੈ, ਉਹ ਸਾਰਾ ਬੂਥ ਲੈਵਲ ਤੱਕ ਹੁਣ ਪਾਰਟੀ ਆਪਣਾ ਕੰਮ ਕਰਨ ਜਾ ਰਹੀ ਹੈ ਜੀ।